ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਲੈ ਕੇ ਫੇਰ ਤੁਹਾਡੇ ਰੂਬਰੂ ਹੋ ਰਿਹਾ, ਲਾਈਵ ਹੋ ਰਿਹਾ। ਆਪਾਂ ਅਕਸਰ ਪੰਜਾਬ ਦੀ ਗੱਲਬਾਤ ਕਰਦੇ ਹੁੰਦੇ ਆ, ਪਰ ਅੱਜ ਇਹ ਸੋਚਿਆ ਕਿ ਕਿਵੇਂ ਨਾ ਕਿਵੇਂ ਆਪਾਂ ਥੋੜੀ ਬਹੁਤੀ ਗੱਲਬਾਤ ਆਪਣੇ ਉਹਨਾਂ ਦੋ ਮਾਡਲਾਂ ਦੀ ਗੱਲ ਕਰ ਲਈਏ। ਪਹਿਲਾ ਮਾਡਲ ਮੁੱਖ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜੋ ਦਿੱਲੀ ਦੀ ਰਾਜਧਾਨੀ ਦਾ ਮੁੱਖ ਮੰਤਰੀ ਹੈ, ਤੇ ਦੂਜੇ ਸਾਡੇ ਬੜੇ ਵੱਡੇ ਲੀਡਰ ਨੇ ਨਰਿੰਦਰ ਮੋਦੀ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਵੱਡੇ ਮਾਡਲ ਨੇ। ਤੇ ਇਹਨਾਂ ਦੋਨਾਂ ਮਾਡਲਾਂ ਦੀ ਅੱਜ ਇਸ ਗੱਲ ਕਰਕੇ ਗੱਲ ਕਰਨ ਲੱਗੇ ਹਾਂ ਕਿ ਇਹਨਾਂ ਦੋਨਾਂ ਪਾਰਟੀਆਂ, ਜਿਨ੍ਹਾਂ ਵਿੱਚ ਭਾਰਤੀ ਜਨਤਾ ਪਾਰਟੀ ਹੈ ਜਿਹਦੇ ਮਾਡਲ ਨਰਿੰਦਰ ਮੋਦੀ ਨੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹਦੇ ਮਾਡਲ ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ, ਤੇ ਉਹਨਾਂ ਦੀ ਪਾਰਟੀ ਪੰਜਾਬ ਦੇ ਉੱਤੇ ਇਸ ਸਮੇਂ ਰਾਜ ਕਰ ਰਹੀ ਹੈ। ਜਦੋਂ ਅਸੀਂ ਇਹਨਾਂ ਦੋਹਾਂ ਦੀ ਗੱਲ ਕਰਦੇ ਹਾਂ, ਅੱਜ ਪਹਿਲੀ ਵਰਖਾ ਹੋਈ ਬਰਸਾਤ ਦੀ ਉੱਤਰੀ ਖੇਤਰ ਦੇ ਵਿੱਚ, ਉਸ ਵਰਖਾ ਨੇ ਦੋਨਾਂ ਮਾਡਲਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਜਿੱਦਣ ਦੀ ਨਰਿੰਦਰ ਮੋਦੀ ਸਰਕਾਰ ਬਣੀ ਹੈ, ਉਦੋਂ ਤੋਂ ਅਸੀਂ ਦੇਖ ਰਹੇ ਹਾਂ ਕਿ ਇਹ ਸਰਕਾਰ ਕਈ ਮਾਮਲਿਆਂ ਦੇ ਉੱਤੇ ਘਿਰਦੀ ਨਜ਼ਰ ਆ ਰਹੀ ਹੈ। ਪਹਿਲਾ ਕਾਰਨ ਇਹ ਹੈ ਕਿ ਨੀਟ ਦੇ ਜਿਹੜੇ ਪੇਪਰ ਸੀਗੇ ਉਹ ਲੀਕ ਹੋਏ, ਤੇ ਲੀਕ ਹੋਣ ਦੇ ਨਾਲ ਨਾਲ ਇਸ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ, ਤੇ ਇਸ ਸਰਕਾਰ ਨੂੰ ਵੀ ਕਾਫੀ ਜ਼ਿਆਦਾ ਸਖਤੀ ਤੋਂ ਹੁਣ ਕੰਮ ਲੈਣਾ ਪੈ ਰਿਹਾ ਹੈ। ਤੇ ਉਸ ਸੰਬੰਧ ਵਿੱਚ ਉਸ ਵੱਲੋਂ ਜਿਹੜੀ ਸੀਬੀਆਈ ਹੈ, ਜਿਹਦੇ ਤੋਂ ਹੁਣ ਤੱਕ ਪੁੱਠੇ ਸਿੱਧੇ ਕੰਮ ਕਰਾਉਂਦੀ ਆ ਰਹੀ ਹੈ, ਉਸ ਵੱਲੋਂ ਥੋੜ੍ਹਾ ਬਹੁਤਾ ਸਿੱਧਾ ਕੰਮ ਕਰਵਾਇਆ ਜਾ ਰਿਹਾ ਹੈ ਕਿ ਜਿਹੜੇ ਜਿਹੜੇ ਲੋਕਾਂ ਨੇ ਇਹ ਪੇਪਰ ਲੀਕ ਕੀਤੇ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾਵੇ, ਤੇ ਇਸ ਤਰੀਕੇ ਦੇ ਨਾਲ ਸਭ ਕੁਝ ਚੱਲ ਰਿਹਾ ਹੈ। ਜਦੋਂ ਲੀਕ ਦੀ ਗੱਲ ਚੱਲ ਆਉਂਦੀ ਹੈ ਤਾਂ ਲੀਕ ਜਿਹੜੀ ਹੈਗੀ ਹੈ, ਲੀਕ ਹੋਣਾ ਚੋਣਾਂ, ਠੀਕ ਹੈ, ਇੱਕ ਤਾਂ ਪੇਪਰ ਲੀਕ ਹੋ ਗਏ, ਦੂਜਾ ਜਦੋਂ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਆ ਉਹ ਵੀ ਆਪਾਂ ਗੱਲਬਾਤ ਕਰਦੇ ਹਾਂ, ਖਾਸ ਤੌਰ ਤੇ ਲੀਕ ਦੀ ਗੱਲ ਕਰਦੇ ਹਾਂ।
ਪੇਪਰ ਲੀਕ ਹੋਏ, ਅੱਜ ਮੀਂਹ ਪੈਣ ਲੱਗ ਗਿਆ ਤੇ ਇੰਦਰਾ ਗਾਂਧੀ ਏਅਰਪੋਰਟ ਲੀਕ ਹੋਣ ਲੱਗ ਗਿਆ। ਇਹ ਬੁਨਿਆਦੀ ਢਾਂਚਾ ਢਹਿ ਢੇਰੀ ਹੁੰਦਾ ਨਜ਼ਰ ਆਇਆ ਤੇ ਐਡਾ ਵੱਡਾ ਜਿਹੜਾ ਅੰਤਰਰਾਸ਼ਟਰੀ ਏਅਰਪੋਰਟ ਹੈ ਉਸ ਦਾ ਇੱਕ ਹਿੱਸਾ ਡਿੱਗ ਗਿਆ ਤੇ ਇਸ ਡਿੱਗਣ ਦੇ ਨਾਲ ਇੱਕ ਬੰਦੇ ਦੀ ਮੌਤ ਵੀ ਹੋ ਗਈ ਤੇ ਕਈ ਬੰਦੇ ਜ਼ਖਮੀ ਹੋ ਗਏ। ਤੇ ਇਸ ਸੰਬੰਧ ਵਿੱਚ ਹੁਣ ਕਾਂਗਰਸ ਵੱਲੋਂ ਘੇਰਾਬੰਦੀ ਹੋ ਰਹੀ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਐਨ ਡੀ ਏ ਸਰਕਾਰ ਹੈ, ਜਿਹੜੀ ਬੜੀ ਬੜੀ ਫੜ੍ਹਾਂ ਮਾਰਦੀ ਹੈ ਕਿ ਅਸੀਂ ਬੁਨਿਆਦੀ ਢਾਂਚੇ ਨੂੰ ਇੰਜ ਕਰਤਾ ਉਂਝ ਕਰਤਾ, ਉਸ ਦੇ ਸਾਹਮਣੇ ਇਹ ਸਾਹਮਣੇ ਸਭ ਕੁਝ ਨਜ਼ਰ ਆ ਰਿਹਾ ਹੈ ਕਿ ਇੱਕ ਮੀਂਹ ਵੀ ਇੱਕ ਅੰਤਰਰਾਸ਼ਟਰੀ ਹਵਾਈ ਅੱਡਾ ਸਹਿਣ ਨਹੀਂ ਕਰ ਸਕਿਆ। ਦੱਸਿਆ ਜਾਂਦਾ ਕਿ ਅਠਾਸੀ ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਕਿ ਦੋ ਸੌ ਅਠਾਈ ਮਿਲੀਮੀਟਰ ਜਿਹੜਾ ਹੈਗਾ ਇਹ ਮੀਂਹ ਪਿਆ, ਜਿਹਦੇ ਕਰਕੇ ਉਹ ਜਿਹੜਾ ਹੈਗਾ ਇੰਦਰਾ ਗਾਂਧੀ ਏਅਰਪੋਰਟ ਢਹਿ ਗਿਆ। ਹਾਲਾਂਕਿ ਹਾਦਸੇ ਪਹਿਲਾਂ ਵੀ ਬਹੁਤ ਸਾਰੇ ਹੁੰਦੇ ਆ ਰਹੇ ਤੇ ਇਸ ਦੇ ਢਹਿਣ ਦੇ ਨਾਲ ਕਾਫੀ ਜ਼ਿਆਦਾ ਕੇਂਦਰ ਸਰਕਾਰ ਨੂੰ ਫਜ਼ੀਹਤ ਦਾ ਸਹਿਣ ਫਜ਼ੀਹਤ ਸਹਿਣ ਕਰਨੀ ਪੈ ਰਹੀ ਹੈ, ਕਿਉਂਕਿ ਕਾਂਗਰਸ ਵੱਲੋਂ ਇਹ ਘੇਰਾਬੰਦੀ ਕੀਤੀ ਜਾ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਦੀ ਸਰਕਾਰ ਲਗਾਤਾਰ ਇਹ ਕਹਿੰਦੀ ਆ ਰਹੀ ਹੈ ਕਿ ਅਸੀਂ ਬੜਾ ਕੁਛ ਬੁਨਿਆਦੀ ਢਾਂਚਾ ਖੜਾ ਕਰਨ ਵਾਸਤੇ ਲਾ ਦਿੱਤਾ ਹੈ। ਤੇ ਇਸ ਗੱਲ ਕਰਕੇ ਜਦੋਂ ਹੁਣ ਇਸ ਜਿਹੜਾ ਅੰਤਰਰਾਸ਼ਟਰੀ ਬੜਾ ਵੱਡਾ ਜਿਹੜਾ ਹੈ, ਜਿਹਦਾ ਨਾਂ ਹੈ ਦੁਨੀਆ ਦੇ ਵਿੱਚ, ਇਹੋ ਜਿਹੇ ਹਵਾਈ ਅੱਡੇ ਦੇ ਉੱਤੇ ਐਡਾ ਵੱਡਾ ਹਾਦਸਾ ਵਾਪਰਦਾ ਹੈ ਤਾਂ ਪੂਰੀ ਦੁਨੀਆ ਦੇ ਵਿੱਚ ਦੇਸ਼ ਦੀ ਇਹ ਜਿਹੜੀ ਹੈਗੀ ਆ ਬੜੀ ਬਦਨਾਮੀ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਮਾਡਲ ਦੀ, ਜਿਹੜਾ ਮਾਡਲ ਹੈ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਬਾਰੇ ਇਹੀ ਕਿਹਾ ਜਾਂਦਾ ਹੈ ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਇਹ ਇੱਕ ਸੋਚ ਹੈ, ਇਸ ਸੋਚ ਨੂੰ ਤੁਸੀਂ ਜੇਲ੍ਹ ਦੇ ਵਿੱਚ ਲਿਜਾ ਸਕਦੇ ਹੋ, ਪਰ ਇਹ ਸੋਚ ਕਦੇ ਵੀ ਖਤਮ ਨਹੀਂ ਹੋਏਗੀ। ਪਰ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਲਿਜਾਣ ਨਾਲ ਕੋਈ ਵੱਡਾ ਜਿਹੜਾ ਹੈਗਾ ਕੰਮ ਨਹੀਂ ਹੁੰਦਾ ਹੈਗਾ। ਇਹ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੇ ਕਿਸੇ ਤੋਂ ਡਰਦੇ ਨੇ, ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਤੋਂ ਡਰਦੇ ਨੇ। ਹੁਣ ਇਹ ਡਰਦੇ ਨੇ ਜਾਂ ਨਹੀਂ ਡਰਦੇ, ਇਹ ਤੁਸੀਂ ਦੇਖਿਆ ਹੀ ਹੈ ਕਿ ਜਿਹੜੇ ਢੰਗ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾਂਦਾ ਰਹਿੰਦਾ ਹੈ ਕਿ ਵੀ ਅਰਵਿੰਦ ਕੇਜਰੀਵਾਲ ਬਾਹਰ ਹੋਵੇ ਤਾਂ ਪਤਾ ਨਹੀਂ ਕੀ ਕੁਛ ਤੂਫਾਨ ਆ ਜਾਊਗਾ। ਤੂਫਾਨ ਆਇਆ ਨਹੀਂ ਹੈਗਾ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਸਰਕਾਰ ਨੇ ਦਾਅਵੇ ਕੀਤੇ ਸੀ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜੇਕਰ ਅਸੀਂ ਜਿਹੜਾ ਹੈਗਾ ਹੁਣ ਇਹ ਇਹ ਜਿਹੜੀ ਚੋਣਾਂ ਨੇ ਉਹਦੇ ਵਿੱਚ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਲਾਂਗੇ, ਪਰ ਹੋਇਆ ਕੀ, ਉਹਨਾਂ ਨੂੰ ਤੇਰਾਂ ਸੀਟਾਂ ਤਾਂ ਨਹੀਂ ਮਿਲੀਆਂ ਹੈਗੀਆਂ ਤੇ ਸਿਰਫ ਤਿੰਨ ਸੀਟਾਂ ਹੀ ਮਿਲੀਆਂ। ਤੇ ਇਸ ਉੱਤੇ ਵਿਰੋਧੀ ਧਿਰਾਂ ਵੱਲੋਂ ਵਿਅੰਗ ਵੀ ਕੀਤਾ ਜਾ ਰਿਹਾ। ਅਸੀਂ ਕਹਿੰਦੇ ਤੇਰਾਂ ਦੇ ਵਿੱਚੋਂ ਇੱਕ ਡੰਡਾ ਲੱਭ ਰਹੇ ਹਾਂ, ਲੱਭ ਨਹੀਂ ਰਿਹਾ ਕਿੱਥੇ ਹੈ। ਤੇ ਇਸ ਗੱਲ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਾਫੀ ਪਰੇਸ਼ਾਨ ਨੇ। ਅਰਵਿੰਦ ਕੇਜਰੀਵਾਲ ਲਈ ਤਾਂ ਪਰੇਸ਼ਾਨੀਆਂ ਬਹੁਤ ਸਾਰੀਆਂ ਨੇ, ਕਿਉਂਕਿ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਨੇ। ਤੇ ਇਸ ਮਸਲੇ ਦੇ ਉੱਤੇ ਇਸ ਗੱਲ ਕਰਕੇ ਵੀ ਜ਼ਿਆਦਾ ਗੱਲ ਕਰਨੀ ਬਣਦੀ ਹੈ ਕਿ ਜਿਹੜਾ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਅਕਸਰ ਹੀ ਇਸ ਤਰ੍ਹਾਂ ਦੀ ਗੱਲਾਂ ਕਰਦੇ ਹੁੰਦੇ ਨੇ ਕਿ ਜੀ ਦੇਖੋ ਦਿੱਲੀ ਦਾ ਮਾਡਲ ਕੀ ਹੈ। ਅਰਵਿੰਦ ਕੇਜਰੀਵਾਲ ਜਦੋਂ ਵੀ ਪ੍ਰਚਾਰ ਕਰਦੇ ਨੇ, ਦੇਖੋ ਜੀ ਅਸੀਂ ਦਿੱਲੀ ਮਾਡਲ ਦੇ ਵਿੱਚ ਸਕੂਲ ਬਣਾਏ, ਆਮ ਆਦਮੀ ਪਾਰਟੀ ਕਲੀਨਿਕ ਬਣਾਇਆ, ਜੇ ਅਸੀਂ ਹੈਲਥ ਜਿਹੜਾ ਹੈਗਾ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਬੱਚਿਆਂ ਦੀ ਐਜੂਕੇਸ਼ਨ ਦਾ ਖਿਆਲ ਰੱਖ ਰਹੇ ਹਾਂ। ਪਰ ਦੇਖਣ ਦਾ ਇਹ ਵੀ ਹੈ ਨਾ, ਲੋਕਾਂ ਨੂੰ ਪਾਣੀ ਤਾਂ ਮਿਲਣਾ ਚਾਹੀਦਾ ਹੈ। ਜੇ ਪਾਣੀ ਨਹੀਂ ਮਿਲੂਗਾ ਤਾਂ ਲੋਕ ਕਿਵੇਂ ਜਿਉਣਗੇ? ਹਾਲੇ ਪਹਿਲਾਂ ਮੀਂਹ ਪਿਆ, ਪਹਿਲੇ ਮੀਂਹ ਪੈਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਨਾ ਆਪਣਾ ਦਿੱਲੀ ਦੇ ਵਿੱਚ ਕੀ ਹਾਲਤ ਸੀਗੀ ਤੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਸੀਗਾ, ਤੇ ਲੋਕ ਲਗਾਤਾਰ ਉਹਨਾਂ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਜਿਹੜੇ ਵੱਡੇ ਵੱਡੇ ਟੈਂਕਰ ਆਉਂਦੇ ਨੇ, ਟੈਂਕਰਾਂ ਵੱਲੋਂ ਪਾਣੀ ਦਿੱਤਾ ਜਾ ਰਿਹਾ ਹੈ। ਤੇ ਇਹ ਵੀ ਦਿੱਲੀ ਦੇ ਮਾਡਲ ਦਾ ਇੱਕ ਹਿੱਸਾ ਹੈ। ਜੇ ਦਿੱਲੀ ਦੇ ਮਾਡਲ ਦੇ ਵਿੱਚ ਇਹ ਸਭ ਕੁਝ ਅਜਿਹਾ ਚੱਲਦਾ ਹੈ ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਦਿੱਲੀ ਦਾ ਮਾਡਲ? ਇੱਕ ਤਾਂ ਪਹਿਲੀ ਗੱਲ ਇਹ ਹੈ, ਜੇ ਪਾਣੀ ਥੋੜ੍ਹਾ ਹੈ ਤਾਂ ਉਹ ਸਮੱਸਿਆ ਦਾ ਹੱਲ ਨਹੀਂ ਕਰ ਸਕਦਾ, ਜੇ ਪਾਣੀ ਵੱਧ ਗਿਆ ਉਸ ਦੀ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ ਹੈਗਾ। ਅੱਜ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦੋ ਸੌ ਅਠਾਸੀ ਐਮ ਐਲ ਮੀਂਹ ਵਰਿਆ ਤੇ ਇਸ ਮੀਂਹ ਦੇ ਵਿੱਚ ਜਿਹੜੀਆਂ ਅਸੀਂ ਤਸਵੀਰਾਂ ਦੇਖ ਰਹੇ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣੇ ਆਪ ਦੇ ਭਿਅੰਕਰ ਉਹਦੇ ਵਿੱਚ ਦੇਖ ਰਹੇ ਲੋਕ ਸਕੂਟਰੀਆਂ ਲੈ ਕੇ ਜਾ ਰਹੇ ਨੇ, ਗੱਡੀਆਂ ਲੈ ਕੇ ਜਾ ਰਹੇ ਨੇ, ਹੋਰ ਬਹੁਤ ਸਾਰਾ ਕੁਝ ਹੈ ਤੇ ਉਹ ਡੁੱਬਿਆ ਨਜ਼ਰ ਆ ਰਿਹਾ ਹੈ। ਤੇ ਇਸ ਸੰਬੰਧ ਵਿੱਚ ਇੱਕ ਤਰ੍ਹਾਂ ਦੀ ਸਰਕਾਰ ਦੀ ਇੱਕ ਵਾਰ ਫਿਰ ਪੋਲ ਖੁੱਲ੍ਹ ਗਈ ਹੈ ਕਿ ਉਹਨਾਂ ਨੇ ਕੀ ਕੀਤਾ। ਜੇਕਰ ਇਹੋ ਜਿਹੇ ਹਾਲਾਤ ਬਣਦੇ ਆ ਤਾਂ ਦਿੱਲੀ ਸਰਕਾਰ ਕੀ ਕਰਦੀ ਹੈ, ਦਿੱਲੀ ਮਾਡਲ ਕੀ ਕਰਦਾ ਹੈ ਕਿ ਉਹਨਾਂ ਵੱਲੋਂ ਇਹ ਸਾਰਾ ਕੁਝ ਜਿਹੜਾ ਪਾਣੀ ਹੈ ਉਸ ਨੂੰ ਉਹ ਇਕੱਠਾ ਨਹੀਂ ਕਰ ਜਾਂ ਮਤਲਬ ਉਹਦੇ ਨਿਕਾਸੀ ਵਾਸਤੇ ਕੁਛ ਨਹੀਂ ਕੰਮ ਕਰ ਸਕਦੇ। ਇਸ ਸੰਬੰਧ ਵਿੱਚ ਬੜੀਆਂ ਖਬਰਾਂ ਵੀ ਆਈਆਂ ਨੇ ਕਿ ਇਹ ਸਰਕਾਰ ਵੱਲੋਂ ਗੱਲਾਂ ਬਾਤਾਂ ਜ਼ਿਆਦਾ ਕੀਤੀਆਂ ਜਾਂਦੀਆਂ ਨੇ, ਕੰਮ ਘੱਟ ਕੀਤਾ ਜਾਂਦਾ ਹੈ। ਹੁਣ ਦਿੱਲੀ ਦੇ ਐਲਜੀ ਵੱਲੋਂ ਜਿਹੜੀ ਹੈ ਐਮਰਜੈਂਸੀ ਮੀਟਿੰਗ ਵੀ ਸੱਦੀ ਗਈ ਹੈ ਤੇ ਉਹਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਕਿ ਦਿੱਲੀ ਦੇ ਲੋਕਾਂ ਨੂੰ ਇਹ ਜਿਹੜੀ ਸਮੱਸਿਆ ਪੈਦਾ ਹੋਈ ਹੈ ਉਸ ਤੋਂ ਕਿਵੇਂ ਬਚਾਇਆ ਜਾਵੇ। ਇਹ ਸਭ ਕੁਝ ਜੋ ਕੁਝ ਚੱਲ ਰਿਹਾ ਹੈ, ਇਸ ਸੰਬੰਧ ਵਿੱਚ ਜਿਹੜਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਹੈ ਉਸ ਨੂੰ ਗੱਲ ਸਮਝਣੀ ਚਾਹੀਦੀ ਹੈ ਕਿ ਤੁਸੀਂ ਗੱਲਾਂ ਬਾਤਾਂ ਬਹੁਤ ਜ਼ਿਆਦਾ, ਦਾਅਵੇ ਵੱਡੇ ਵੱਡੇ ਕਰਦੇ ਹੋ, ਜਦੋਂ ਦਾਅਵੇ ਕਰਦੇ ਹੋ ਤੇ ਅਸਲ ਦੇ ਵਿੱਚ ਹਕੀਕਤ 'ਚ ਇਹ ਵੀ ਦੇਖਣਾ ਚਾਹੀਦਾ ਹੈ ਕਿ ਆਖਰਕਾਰ ਕੀ ਕੁਝ ਹੋ ਰਿਹਾ ਹੈ। ਹੁਣ ਲੋਕਾਂ ਨੂੰ ਪਾਣੀ ਚਾਹੀਦਾ ਹੈ, ਪਾਣੀ ਜਦੋਂ ਪੀਣ ਵਾਸਤੇ ਚਾਹੀਦਾ ਤਾਂ ਪਾਣੀ ਨਹੀਂ ਮਿਲਦਾ। ਜਦੋਂ ਮੀਂਹ ਰੱਬ ਵੱਲੋਂ ਜਦੋਂ ਤੁਸੀਂ ਅਰਦਾਸਾਂ ਕਰਦੇ ਹੋ ਕਿ ਮੀਂਹ ਪੈ ਜਾਵੇ, ਮੀਂਹ ਪੈ ਜਾਵੇ, ਤਾਂ ਮੀਂਹ ਪੈਂਦਾ ਤਾਂ ਤੁਹਾਡੇ ਕੋਲ ਪਾਣੀ ਨੂੰ ਰੋਕਣ ਵਾਸਤੇ ਜਾਂ ਮਤਲਬ ਉਹਦੇ ਵਹਾਅ ਵਾਸਤੇ ਤੁਹਾਡੇ ਕੋਲ ਕੁਛ ਨਹੀਂ ਨਜ਼ਰ ਆਉਂਦਾ। ਇਹ ਸਭ ਕੁਝ ਅਜਿਹਾ ਹੈ ਕਿ ਇਸ ਨੇ ਦਿੱਲੀ ਮਾਡਲ ਨੂੰ ਐਕਸਪੋਜ਼ ਕਰਕੇ ਰੱਖਤਾ ਹੈ। ਤੇ ਪਹਿਲੀ ਘਟਨਾ ਮੈਂ ਤੁਹਾਨੂੰ ਦੱਸਿਆ ਸੀਗਾ, ਇੰਦਰਾ ਗਾਂਧੀ ਏਅਰਪੋਰਟ ਦਾ ਇੱਕ ਹਿੱਸਾ ਟੁੱਟ ਗਿਆ, ਜਿਹਦੇ ਇੱਕ ਬੰਦੇ ਦੀ ਮੌਤ ਹੋ ਗਈ। ਉਹਦੀ ਮੈਂ ਦੇਖੀਆਂ ਵੀਡੀਓ ਦੇਖੀ ਕਿ ਪਾਣੀ ਲੀਕ ਹੋ ਰਿਹਾ, ਇੱਕ ਪਾਸੇ ਪਾਣੀ ਲੀਕ ਹੁੰਦਾ ਹੈ ਤੇ ਦੂਜੇ ਪਾਸੇ ਪੇਪਰ ਲੀਕ ਹੋ ਜਾਂਦੇ ਨੇ। ਹੁਣ ਇਹ ਸਰਕਾਰ ਪਾਰਲੀਮੈਂਟ ਦੇ ਵਿੱਚ ਘਿਰ ਘਿਰਦੀ ਨਜ਼ਰ ਆ ਰਹੀ ਹੈ, ਕਿਉਂਕਿ ਵਿਰੋਧੀ ਧਿਰ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਸੰਬੰਧ ਵਿੱਚ ਕੋਈ ਚਰਚਾ ਹੋਵੇ ਤੇ ਇਸ ਸੰਬੰਧ ਵਿੱਚ ਸਰਕਾਰ ਨੇ ਇਹ ਗੱਲ ਸਹਿਮਤੀ ਤਾਂ ਪ੍ਰਗਟ ਕੀਤੀ ਹੈ ਕਿ ਅਸੀਂ ਚਰਚਾ ਕਰਾਵਾਂਗੇ, ਪਰ ਨਾਲ ਨਾਲ ਇਹ ਵੀ ਹੈ ਵੀ ਸ਼ਾਂਤਮਈ ਢੰਗ ਦੇ ਨਾਲ ਇਹ ਚਰਚਾ ਹੋਣੀ ਚਾਹੀਦੀ ਹੈ। ਚਲੋ ਠੀਕ ਹੈ, ਇਹ ਸ਼ਾਂਤਮਈ ਢੰਗ ਦੇ ਨਾਲ ਹੀ ਚਰਚਾ ਹੋਣੀ ਚਾਹੀਦੀ ਹੈ, ਪਰ ਇਹ ਹੈ ਕਿ ਇਸ ਨੇ ਜਿਹੜਾ ਹੈਗਾ ਖਾਸ ਤੌਰ ਤੇ ਕੇਂਦਰ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਨੂੰ ਕਾਫੀ ਜ਼ਿਆਦਾ ਸੰਕਟ ਦੇ ਵਿੱਚ ਪੈਦਾ ਕਰਤਾ ਹੈ, ਕਿਉਂਕਿ ਜਿਹੜੀ ਇਹ ਏਜੰਸੀ ਹੈ ਨੈਸ਼ਨਲ ਟੈਸਟਿੰਗ ਏਜੰਸੀ, ਇਸ ਵੱਲੋਂ ਲਗਾਤਾਰ ਇਹ ਪੇਪਰ ਕਰਵਾਏ ਜਾ ਰਹੇ ਨੇ ਤੇ ਇਸ ਦੇ ਜਿਹੜੇ ਪੇਪਰ ਹੁੰਦੇ ਆ ਉਹ ਅਕਸਰ ਹੀ ਲੀਕ ਹੋ ਜਾਂਦੇ ਨੇ ਜਾਂ ਕੋਈ ਧਾਂਦਲੀਆਂ ਪੈਦਾ ਹੋ ਜਾਂਦੀਆਂ ਨੇ। ਇਸ ਗੱਲ ਕਰਕੇ ਕੇਂਦਰ ਸਰਕਾਰ ਦੇ ਉੱਤੇ ਵੀ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗੇ ਨੇ ਤੇ ਇਹ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ।
ਪਰ ਇਹ ਹੈ ਕਿ ਸਾਡੇ ਦਰਸ਼ਕ ਜਿਹੜੇ ਹੈਗੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕੇਂਦਰੀ ਮੁੱਦੇ ਦੇ ਉੱਤੇ ਜ਼ਿਆਦਾ ਦਿਲਚਸਪੀ ਨਹੀਂ ਹੈ, ਪੰਜਾਬ ਦੇ ਮੁੱਦੇ ਤੇ ਜ਼ਿਆਦਾ ਦਿਲਚਸਪੀ ਹੈ। ਫਿਰ ਵੀ ਖੈਰ ਇਹ ਹੈ ਕਿ ਕਦੇ ਕਦੇ ਸਾਨੂੰ ਇਹਨਾਂ ਮੁੱਦਿਆਂ ਦੇ ਉੱਤੇ ਵੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਜਿਹੜਾ ਸਾਡੀ ਰਾਜਧਾਨੀ ਦਿੱਲੀ ਹੈ, ਉਹਦੇ ਵਿੱਚ ਦੋ ਬੰਦੇ ਨੇ। ਇੱਕ ਨੇ ਜਿਹੜੀ ਦਿੱਲੀ ਦੀ ਰਾਜਧਾਨੀ ਹੈ, ਜਿਹੜੀ ਉਹਦੀ ਵਿਧਾਨ ਸਭਾ, ਉਹਦੇ ਉੱਤੇ ਉਹਨਾਂ ਦਾ ਰਾਜ ਹੈ, ਉਹ ਇਸ ਗੱਲ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਰਹੇ ਨੇ ਕਿ ਅਸੀਂ ਬੜਾ ਕੁਝ ਕੀਤਾ ਹੈ, ਤੇ ਇਸ ਪ੍ਰਚਾਰ ਦੇ ਕਾਰਨ ਉਹਨਾਂ ਨੇ ਪੰਜਾਬ ਦੇ ਵਿੱਚ ਜਾਂ ਹੋਰਨਾਂ ਸੂਬਿਆਂ ਦੇ ਵਿੱਚ ਰਾਜ ਵੀ ਹਾਸਲ ਕੀਤਾ ਹੈ। ਠੀਕ ਹੈ, ਪਰ ਇਹਦੇ ਨਾਲ ਨਾਲ ਇਹ ਵੀ ਹੈ ਕਿ ਤੁਸੀਂ ਦਿੱਲੀ ਦੇਖੋ ਤਾਂ ਸਹੀ, ਉੱਥੇ ਕੀ ਹਾਲ ਹੋ ਰਿਹਾ। ਮੀਂਹ ਪੈਂਦਾ ਤਾਂ ਕੀ ਹਾਲ ਹੁੰਦਾ, ਮੀਂਹ ਨਹੀਂ ਪੈਂਦਾ ਤਾਂ ਕੀ ਹਾਲ ਹੁੰਦਾ। ਸੋ ਦਰਸ਼ਕੋ, ਤੁਸੀਂ ਆਪ ਦੇਖਣਾ ਹੈ, ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੇ ਵਿੱਚ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਹੈ ਜਾਂ ਪੰਜਾਬ ਦੇ ਵਿੱਚ ਹੈ, ਉਹਨਾਂ ਨੂੰ ਕੀ ਸਹੂਲਤਾਂ ਮਿਲੀਆਂ ਨੇ, ਕਿ ਉਹਨਾਂ ਦੇ ਜਿਹੜੇ ਜਿਹੜੇ ਦਾਅਵੇ ਸੀ ਕਿ ਉਹ ਦਾਅਵਿਆਂ ਅਨੁਸਾਰ ਸਹੀ ਕੰਮ ਕਰ ਰਹੀਆਂ ਨੇ ਕਿ ਨਹੀਂ ਕਰ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਜ਼ਰੂਰ ਜਵਾਬ ਦਿਓ। ਵੀਹ ਸੌ ਚੌਵੀ ਦੀਆਂ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਲੋਕਾਂ ਨੇ ਇਹ ਗੱਲ ਦੱਸਤੀ ਹੈ ਕਿ ਭਗਵੰਤ ਮਾਨ ਸਰਕਾਰ ਜਿਹੜੇ ਜਿਹੜੇ ਦਾਅਵੇ ਕਰਦੀ ਹੈ, ਉਹਨਾਂ ਦਾਅਵਿਆਂ ਦੇ ਵਿੱਚ ਜ਼ਿਆਦਾ ਦਮ ਨਹੀਂ ਹੈਗਾ ਜਾਂ ਉਹਨਾਂ ਨੂੰ ਪਸੰਦ ਨਹੀਂ ਆ ਰਹੇ। ਇਹੀ ਕਾਰਨ ਹੈ ਕਿ ਭਗਵੰਤ ਮਾਨ ਸਰਕਾਰ ਦਾ ਜਿਹੜਾ ਇਹ ਸੁਪਨਾ ਸੀਗਾ ਕਿ ਤੇਰਾਂ ਸੀਟਾਂ ਜਿੱਤਾਂ ਜਾਣਗੀਆਂ, ਉਹ ਨਹੀਂ ਜਿੱਤੇ ਗਈਆਂ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਸੋ ਦਰਸ਼ਕੋ, ਤੁਸੀਂ ਵੱਧ ਤੋਂ ਵੱਧ ਹੁੰਗਾਰਾ ਦਿਆ ਕਰੋ, ਫਿਰ ਅਸੀਂ ਆਪਾਂ ਨਵੀਂ ਤੋਂ ਨਵੀਂ ਗੱਲਬਾਤ ਜੋ ਆਪ ਦੇ ਨਾਲ ਕਰਦੇ ਰਹਿੰਦੇ ਹਾਂ। ਤੇ ਇਹਦੇ ਨਾਲ ਨਾਲ ਹੁਣ ਮੈਨੂੰ ਲੱਗਦਾ ਕਿ ਦੋ ਦਰਸ਼ਕ ਹੋਰ ਜੁੜ ਗਏ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਖੈਰ ਇਹ ਹੈ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਅੱਜ ਆਪਾਂ ਗੱਲਬਾਤ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਸੀ ਦਿੱਲੀ ਦੀ, ਦਿੱਲੀ ਦੀ ਰਾਜਧਾਨੀ ਦਿੱਲੀ, ਜਿੱਥੇ ਸਾਡੇ ਦੋ ਮਾਡਲ ਰਹਿੰਦੇ ਨੇ, ਖਾਸ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੂਜੇ ਹੈਗੇ ਨੇ ਸਾਡੇ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਇਸ ਸਮੇਂ ਜੇਲ੍ਹ ਦੇ ਵਿੱਚ ਨੇ ਤੇ ਦੂਜੇ ਵਾਸਤੇ ਨਰਿੰਦਰ ਮੋਦੀ ਵੱਲੋਂ ਜਿਹੜਾ ਹੈਗਾ ਇਸ ਸਮੇਂ ਪਾਰਲੀਮੈਂਟ ਚਲਾਉਣ ਵਾਸਤੇ ਕਾਫੀ ਜ਼ਿਆਦਾ ਯਤਨ ਵੀ ਕੀਤੇ ਜਾ ਰਹੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਵਿਰੋਧੀ ਧਿਰ ਵੱਲੋਂ ਜਿਹੜਾ ਹੈਗਾ ਹੰਗਾਮਾ ਕੀਤਾ ਜਾ ਰਿਹਾ, ਉਹ ਕਾਫੀ ਜਿਹੜਾ ਹੈਗਾ ਮੋਦੀ ਸਰਕਾਰ ਲਈ ਮੁਸ਼ਕਲਾਂ ਖੜ੍ਹੀਆਂ ਕਰ ਰਿਹਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਲੀਮੈਂਟ 'ਚ ਕੀ ਹੁੰਦਾ ਹੈ। ਬਾਕੀ ਜਿਹੜੀ ਕੋਈ ਨਵੀਂ ਅਪਡੇਟ ਹੋਊਗੀ ਤੁਹਾਡੇ ਨਾਲ ਰੂਬਰੂ ਕਰਾਂਗੇ। ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।